ਜ਼ਿੰਦਗੀ ਵਿੱਚ ਅੱਧੇ ਰਸਤੇ ਤੋਂ ਵਾਪਸ ਆਉਣ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਜੇਕਰ ਤੁਸੀਂ ਅੱਧੇ ਰਸਤੇ ਤੋਂ ਵਾਪਸ ਆਉਂਗੇ ਤਾਂ ਤੁਸੀਂ ਓਨਾ ਹੀ ਡਿਸਟੈਂਸ ਕਵਰ ਕਰੋਗੇ ਜਿੰਨਾ ਡਿਸਟੈਂਸ ਵਿੱਚ ਤੁਸੀਂ ਸ਼ਾਇਦ ਆਪਣੀ ਮੰਜ਼ਿਲ ਤੱਕ ਪਹੁੰਚ ਜਾਵੋ। ਇੱਕ ਵਾਰ ਦੀ ਗੱਲ ਹੈ, ਜਾਪਾਨ ਵਿੱਚ ਇੱਕ ਵਾਰ ਯੁੱਧ ਹੋ ਰਿਹਾ ਸੀ। ਇੱਕ ਛੋਟੇ ਰਾਜ ਦੀ ਸੈਨਾ ਸੀ, ਇੱਕ ਵੱਡੇ ਰਾਜ ਦੀ ਸੈਨਾ ਸੀ। ਇਸ ਛੋਟੇ ਰਾਜ ਦੀ ਸੈਨਾ ਨੂੰ ਵੱਡੇ ਰਾਜ ਦੀ ਸੈਨਾ ਨੇ ਪਹਿਲੇ ਦਿਨ ਪਰਾਜਿਤ ਹੀ ਕਰ ਦਿੱਤਾ ਸੀ, ਵਾਲ-ਵਾਲ ਇਹ ਬਚੇ। ਸ਼ਾਮ ਨੂੰ ਜਦੋਂ ਆਪਣੇ ਕੈਂਪਸ ਵਿੱਚ ਵਾਪਸ ਜਾ ਰਹੇ ਸਨ ਤਾਂ ਰਾਜਾ ਨੇ ਸੈਨਾਪਤੀ ਨੂੰ ਕੋਲ ਬੁਲਾਇਆ ਅਤੇ ਕਿਹਾ ਕਿ ਕੱਲ੍ਹ ਸਵੇਰੇ ਅਸੀਂ ਅਟੈਕ ਕਰਾਂਗੇ। ਅੱਜ ਦਿਨ ਭਰ ਅਸੀਂ ਸਿਰਫ ਇਹ ਕੋਸ਼ਿਸ਼ ਕਰਦੇ ਰਹੇ ਕਿ ਬਸ ਬਚ ਜਾਈਏ, ਪਰ ਕੱਲ੍ਹ ਅਸੀਂ ਆਰ-ਪਾਰ ਦੀ ਲੜਾਈ ਕਰਾਂਗੇ। ਸੈਨਾਪਤੀ ਨੇ ਸੋਚਿਆ ਕਿ ਰਾਜਾ ਸਾਹਿਬ ਬਹੁਤ ਪੋਜ਼ੀਟਿਵ ਗੱਲ ਕਰ ਰਹੇ ਹਨ, ਵਧੀਆ ਗੱਲ ਕਰ ਰਹੇ ਹਨ, ਪਰ ਕਿਵੇਂ? ਸੈਨਾਪਤੀ ਇਹ ਆਦੇਸ਼ ਲੈ ਕੇ ਆਪਣੀ ਸੈਨਾ ਦੇ ਕੋਲ ਪਹੁੰਚਿਆ ਅਤੇ ਉਹਨਾਂ ਨੂੰ ਦੱਸਿਆ ਕਿ ਰਾਜਾ ਸਾਹਿਬ ਨੇ ਕਿਹਾ ਹੈ ਕਿ ਕੱਲ੍ਹ ਸਵੇਰੇ ਅਸੀਂ ਅਟੈਕ ਕਰਾਂਗੇ, ਆਰ-ਪਾਰ ਦੀ ਲੜਾਈ ਕਰਾਂਗੇ ਅਤੇ ਅਸੀਂ ਜਿੱਤਾਂਗੇ। ਸੈਨਿਕਾਂ ਨੇ ਗੱਲ ਸੁਣੀ, ਪਰ ਉਹਨਾਂ ਨੂੰ ਅੰਦਰ ਹੀ ਅੰਦਰ ਸ਼ੱਕ ਹੋ ਰਿਹਾ ਸੀ ਕਿ ਕਿਵੇਂ ਸਾਡੀ ਤਾਂ ਸੰਖਿਆ ਵੀ ਘੱਟ ਗਈ ਹੈ, ਇੰਨੇ ਘੱਟ ਸੈਨਿਕ ਬਚੇ ਹਾਂ, ਉਹਨਾਂ ਕੋਲ ਇੰਨੇ ਸੈਨਿਕ ਹਨ, ਕਿਵੇਂ ਯੁੱਧ ਵਿੱਚ ਅਸੀਂ ਜਿੱਤ ਸਕਦੇ ਹਾਂ। ਅਗਲੀ ਸਵੇਰ ਜਦੋਂ ਸੈਨਾ ਲੈ ਕੇ ਰਾਜਾ ਸਾਹਿਬ ਪਹੁੰਚ ਰਹੇ ਸਨ ਯੁੱਧ ਦੇ ਮੈਦਾਨ ਵਿੱਚ, ਤਾਂ ਰਸਤੇ ਵਿੱਚ ਇੱਕ ਧਾਰਮਿਕ ਸਥਾਨ ਆਇਆ। ਸਭ ਲੋਕ ਉੱਥੇ ਪਹੁੰਚੇ ਅਤੇ ਉੱਪਰ ਵਾਲੇ ਨੂੰ ਯਾਦ ਕੀਤਾ ਤੇ ਪੂਜਾ ਕੀਤੀ। ਉਸ ਤੋਂ ਬਾਅਦ ਜਦੋਂ ਬਾਹਰ ਆਏ, ਘੋੜਿਆਂ ਤੇ ਬੈਠਣ ਵਾਲੇ ਸਨ। ਰਾਜੇ ਨੇ ਆਪਣੇ ਸੈਨਿਕਾਂ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਕਿ ਹੁਣ ਮੈਂ ਤੁਹਾਡੇ ਸਾਹਮਣੇ ਇੱਕ ਸਿੱਕਾ ਉਛਾਲਣ ਲੱਗਾ ਹਾਂ, ਉਹ ਸਾਡਾ ਭਾਗ ਨਿਰਧਾਰਤ ਕਰੇਗਾ, ਸਾਡੀ ਕਿਸਮਤ ਸਾਨੂੰ ਦੱਸੇਗਾ। ਰਾਜਾ ਨੇ ਉਹ ਸਿੱਕਾ ਉਛਾਲਿਆ ਤੇ ਕਿਹਾ ਕਿ ਜੇਕਰ ਹੈੱਡ ਆਇਆ ਤਾਂ ਅਸੀਂ ਅੱਜ ਜਿੱਤਾਂਗੇ ਅਤੇ ਜੇ ਟੇਲ ਆਇਆ ਤਾਂ ਅਸੀਂ ਅੱਜ ਹਾਰਾਂਗੇ। ਸਿੱਕਾ ਉਛਾਲ ਕੇ ਗਿਰਿਆ ਤਾਂ ਹੈੱਡ ਆਇਆ। ਸੈਨਿਕਾਂ ਨੇ ਇੱਕ ਦੂਜੇ ਨੂੰ ਗਲੇ ਨਾਲ ਲਗਾ ਲਿਆ ਅਤੇ ਬੋਲੇ ਕਿ ਬਸ ਅੱਜ ਮਾਮਲਾ ਸਾਡੇ ਪੱਖ ਵਿੱਚ ਹੋਵੇਗਾ। ਯੁੱਧ ਦੇ ਮੈਦਾਨ ਵਿੱਚ ਪਹੁੰਚੇ। ਛੋਟੇ ਜਿਹੇ ਰਾਜ ਦੀ ਸੈਨਾ ਨੇ, ਜਿਨ੍ਹਾਂ ਦੇ ਜੋ ਸੈਨਿਕ ਵੀ ਬਹੁਤ ਘੱਟ ਬਚੇ ਸਨ, ਦੂਸਰੇ ਦਿਨ ਉਸ ਵੱਡੇ ਰਾਜ ਦੀ ਸੈਨਾ ਨੂੰ ਹਰਾ ਦਿੱਤਾ। ਸੈਨਾਪਤੀ ਰਾਜਾ ਸਾਹਿਬ ਕੋਲ ਪਹੁੰਚਿਆ ਤੇ ਬੋਲਿਆ ਕਿ ਵਾਹ ਰਾਜਾ ਸਾਹਿਬ, ਤੁਸੀਂ ਕਹਿੰਦੇ ਹੋ ਕਿ ਭਾਗ ਵਿੱਚ ਜੋ ਲਿਖਿਆ ਹੁੰਦਾ ਹੈ ਉਹ ਤਾਂ ਹੋ ਕੇ ਰਹਿੰਦਾ ਹੈ। ਤੁਸੀਂ ਸਿੱਕਾ ਉਛਾਲਿਆ, ਤੁਸੀਂ ਕਿਹਾ ਕਿ ਹੈੱਡ ਆਵੇਗਾ ਤਾਂ ਅਸੀਂ ਜਿੱਤਾਂਗੇ, ਅਸੀਂ ਜਿੱਤ ਗਏ। ਰਾਜੇ ਨੇ ਆਪਣੀ ਸੈਨਾ ਨੂੰ ਵਾਪਸ ਬੁਲਾਇਆ ਅਤੇ ਸਭ ਨੂੰ ਉਹ ਸਿੱਕਾ ਦਿਖਾਉਂਦੇ ਹੋਏ ਕਿਹਾ ਕਿ ਸਿੱਕੇ ਦੇ ਦੋਨੇ ਪਾਸੇ ਹੈੱਡ ਸੀ। ਹਰ ਕੋਈ ਚੌਂਕ ਗਿਆ। ਤੁਹਾਡੀ ਜ਼ਿੰਦਗੀ ਵਿੱਚ ਵੀ ਉੱਪਰ ਵਾਲੇ ਨੇ ਤੁਹਾਨੂੰ ਜੋ ਸਿੱਕਾ ਦਿੱਤਾ ਹੈ, ਦੋਨੇ ਪਾਸੇ ਹੈੱਡ ਹੈ। ਬਸ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨੀ ਪੋਜ਼ੀਟਿਵਿਟੀ ਨਾਲ ਆਪਣੇ ਉਸ ਸਿੱਕੇ ਨੂੰ ਦੇਖਦੇ ਹੋ। ਜਿਸ ਦਿਨ ਜ਼ਿੰਦਗੀ ਵਿੱਚ ਤੁਸੀਂ ਪੋਜ਼ੀਟਿਵ ਰਹੋਗੇ, ਉਸ ਦਿਨ ਤੁਸੀਂ ਹੈਪੀਨੈਸ ਫੀਲ ਕਰੋਗੇ, ਤੁਹਾਡੇ ਆਸ-ਪਾਸ ਦੀ ਹਰ ਚੀਜ਼ ਵਧੀਆ ਲੱਗਣ ਲੱਗੇਗੀ।
ਪਰ ਜਿਸ ਦਿਨ ਤੁਸੀਂ ਡਾਊਟ ਕਰੋਗੇ, ਖੁਦ ਨੂੰ ਕਮਜ਼ੋਰ ਸਮਝੋਗੇ, ਉਸ ਦਿਨ ਦੁਨੀਆ ਤੁਹਾਨੂੰ ਬੁਰੀ ਲੱਗਣ ਲੱਗੇਗੀ। ਇਸੇ ਲਈ ਹਮੇਸ਼ਾ ਸਿੱਕੇ ਦਾ ਹੈੱਡ ਵਾਲਾ ਪਹਿਲੂ ਦੇਖੋ, ਹਮੇਸ਼ਾ ਪੋਜ਼ੀਟਿਵ ਰਹੋ, ਤਾਂ ਹੀ ਤੁਸੀਂ ਕੁਝ ਵਧੀਆ ਕਰ ਸਕੋਗੇ। ਧੰਨਵਾਦ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।